ਚਿਰਾਗ, ਇਹ ਚਿਰਾਗ ਬੁਝਿਆ ਨਹੀਂ, ਬੁਝਾਇਆ ਗਿਆ। ਦਿਨ ਦਿਹਾੜੇ ਸ਼ਰੇਆਮ ਚੜ੍ਹਦੀ ਜਵਾਨੀ, ਜਿਹੜਾ ਪੰਜਾਬ ਦਾ ਸਿਤਾਰਾ ਹੈ, ਉਹ ਤੁਸੀਂ ਮਿਟਾ ਛੱਡਦੇ ਹੋ।
ਬਲਕੌਰ ਸਿੰਘ ਵੱਲੋਂ ਆਖਰਕਾਰ ਫੈਸਲਾ ਲੈਣਾ ਕਿ ਉਹ 2027 ਵਿੱਚ ਚੋਣਾਂ 'ਚ ਵੀ ਹਿੱਸਾ ਲੈਣਗੇ, ਕਿਉਂਕਿ ਪੁੱਤ ਨੂੰ ਇਨਸਾਫ ਦਿਵਾਉਣ ਦੀ ਖਾਤਰ ਇਹ ਰਸਤਾ ਵੀ ਉਹਨਾਂ ਨੂੰ ਅਪਣਾਉਣਾ ਪੈਣਾ ਹੈ।
28 ਸਾਲ ਦਾ ਮੁੰਡਾ ਹੋਏ, ਉਹਦੇ ਅੱਗੇ ਮਰਹੂਮ ਲਾਣਾ ਪਏ, ਕਿੰਨੀ ਮਾੜੀ ਗੱਲ, ਇਹ ਤੋਂ ਜ਼ਿਆਦਾ ਜ਼ੁਲਮ ਹੋ ਸਕਦਾ? ਉਹ ਇਹ ਆਏ ਸੀਗਾ ਕਿ ਬਦਲਾਅ ਬਦਲਾਅ ਕਰਦੇ, ਇਹ ਬਦਲਾਅ ਹੈ? ਪੰਜਾਬ ਨੂੰ ਲੁੱਟ ਕੇ ਖਾ ਗਏ ਤੁਸੀਂ ਯਾਰ। ਹੁਣ ਅੱਖਾਂ ਦੇ ਸਾਹਮਣੇ ਫਿਰ ਪੰਜਾਬੀ ਸੁੱਤੇ ਕਾਹਦੇ ਲਈ ਹੋ? ਆ ਤੁਹਾਡੇ ਸਾਹਮਣੇ ਸਾਰੇ ਦਿੱਲੀ ਦੇ ਨਕਾਰੇ ਬੰਦੇ ਇੱਥੇ ਆ ਕੇ ਸਿਰ ਤੇ ਬਹਿ ਗਏ ਨੇ ਤੁਹਾਡੇ। ਨਵੇਂ ਚਿਹਰਿਆਂ ਦੀ ਲੋੜ ਹੈ, ਨਵੇਂ ਚਿਹਰੇ, ਸਾਫ਼ ਸੱਚੇ ਉੱਚੇ ਕਿਰਦਾਰ ਵਾਲੇ। ਪੰਜਾਬ ਦਾ ਬੇੜਾ ਗਰਕ ਕਿਉਂ ਹੋਇਆ? ਸਾਡਾ ਕਿਰਦਾਰ ਖਤਮ ਹੋ ਗਿਆ। ਉਹ ਮੈਂ ਕਿਹਾ, ਜਿਵੇਂ ਕਿਹਾ ਸੀ ਪੰਜਾਬ ਵਸਦਾ ਗੁਰਾਂ ਦੇ ਨਾਂ, ਅੱਜ ਪੰਜਾਬ ਉਜੜਿਆ ਕਿਉਂਕਿ ਅਸੀਂ ਛੱਡਿਆ ਗੁਰਾਂ ਦਾ ਨਾਂ। ਆਪੋਜੀਸ਼ਨ ਚ ਆਉਣਗੇ, ਸਾਰੀ ਇਹਨਾਂ ਨੂੰ ਨੌਲੇਜ ਹੁੰਦੀ ਹੈ। ਆਪੋਜੀਸ਼ਨ ਸਾਰਿਆਂ ਨੇ PhD ਕੀਤੀ ਹੁੰਦੀ ਹੈ, ਕੁਰਸੀ ਤੇ ਆਏ ਹੋਏ ਹੁੰਦੇ ਨੇ ਜਿਹਨਾਂ ਸਾਲਾਂ ਨੂੰ ਕੱਖ ਪਤਾ ਹੀ ਨਹੀਂ ਹੈ।
ਇੱਕ ਬਠਿੰਡੇ ਵਿੱਚ CIA staff ਨੇ ਜੋ ਕੀਤਾ ਚੰਨ ਚਾੜਿਆ, ਪੋਸਟਮਾਰਟਮ ਦੀ ਰਿਪੋਰਟ ਸਾਫ਼ ਦੱਸ ਰਹੀ ਹੈ ਕਿੰਨੇ ਤਸੀਹੇ ਦਿੱਤੇ ਗਏ ਨੌਜਵਾਨ ਨੂੰ।
ਸਾਰੇ ਇੰਡੀਆ ਸਾਡਾ ਹੀ ਸਟੇਟ ਹੈ ਕਿ ਬੰਦਾ ਮਾਰ ਕੇ ਆਓ, ਪ੍ਰਮੋਸ਼ਨ ਲਓ, ਪੈਸੇ ਲਓ, ਤੇ ਜਦ ਕੋਰਟ ਕਚਹਿਰੀ ਹੋ ਜਾਏ ਤੇ ਸਰਕਾਰ ਤੁਹਾਡਾ ਖਰਚਾ ਲਾਏਗੀ। ਤਿੰਨ ਚੀਜ਼ਾਂ ਬੰਦ ਕਰ ਦਿਓ। ਇਨਕਾਊਂਟਰ ਦੇ ਵਿੱਚ ਨੋ ਪ੍ਰਮੋਸ਼ਨ, ਇਨਕਾਊਂਟਰ ਦੇ ਵਿੱਚ ਨੋ ਆਪਣਾ ਪੈਸੇ ਦਾ ਇਨਾਮ, ਐਂਡ ਇਨਕਾਊਂਟਰ ਦੇ ਵਿੱਚ ਜੇ ਹੋਇਆ ਕੋਰਟ ਕਚਹਿਰੀ ਦਾ ਕੇਸ ਹੋਏਗਾ, ਜੇ ਜੈਨੂਇਨ ਹੈ ਪੰਜਾਬ ਤੁਹਾਡੇ ਨਾਲ ਖਲੋਏਗਾ, ਪਰ ਜਿਹੜੇ ਤੁਹਾਡੇ ਫੇਕ ਹੋ ਰਹੇ ਨੇ, ਉਹਦੇ ਹੁੰਦੇ ਹੀ ਫੇਕ ਨੇ, ਇਹਦਾ ਖਰਚਾ ਤੁਸੀਂ ਆਪ ਸੰਭੋਗੇ। ਇਹ ਤੇ ਪਬਲਿਕ ਨੂੰ ਹੁਣ ਜਾਗਣਾ ਪਏਗਾ, ਨਵੇਂ ਬੰਦਿਆਂ ਨੂੰ ਲਿਆਉਣਾ ਪਏਗਾ।
ਪੰਜਾਬ ਦੇ ਪ੍ਰਸਿੱਧ ਮਰਹੂਮ ਗਾਇਕ Sidhu MooseWala ਦੀ ਤੀਜੀ ਬਰਸੀ ਹੈ। ਇਸ ਬਰਸੀ ਦੇ ਮੌਕੇ ਕਈ ਤਰ੍ਹਾਂ ਦੇ ਸਵਾਲ ਅੱਜ ਵੀ ਖੜੇ ਨੇ ਇਸ ਕਤਲਕਾਂਡ ਨੂੰ ਲੈ ਕੇ। ਪੰਜਾਬ ਦੇ ਵਿੱਚ ਹਾਲੇ ਤੱਕ ਵੀ ਬਦਲਿਆ ਕਿਉਂ ਨਹੀਂ ਕੁਛ? ਹਜੇ ਵੀ ਬਹੁਤ ਸਾਰਾ ਕਤਲੇਆਮ ਸ਼ਰੇਆਮ ਹੋ ਰਿਹਾ, ਕਈ ਤਰ੍ਹਾਂ ਦੇ ਪੁਲਿਸ ਮੁਕਾਬਲਿਆਂ ਦੀਆਂ ਕਹਾਣੀਆਂ ਆ ਰਹੀਆਂ ਨੇ। ਔਰ ਇਸੇ ਦੇ ਦਰਮਿਆਨ ਜਦੋਂ ਸਿੱਧੂ ਮੂਸੇਵਾਲੇ ਦੇ ਪ੍ਰਸੰਗ 'ਚ ਗੱਲ ਕਰਨੀ ਹੋਵੇ ਤਾਂ ਉਸ ਦੇ ਪਿਤਾ ਬਲਕੌਰ ਸਿੰਘ ਵੱਲੋਂ ਆਖਰਕਾਰ ਤੀਜੇ ਸਾਲ ਬਰਸੀ ਤੋਂ ਕੁਝ ਦਿਨ ਪਹਿਲਾਂ ਇਹ ਫੈਸਲਾ ਲੈਣਾ ਕਿ ਉਹ 2027 ਵਿੱਚ ਚੋਣਾਂ 'ਚ ਵੀ ਹਿੱਸਾ ਲੈਣਗੇ, ਕਿਉਂਕਿ ਪੁੱਤ ਨੂੰ ਇਨਸਾਫ ਦਿਵਾਉਣ ਦੀ ਖਾਤਰ ਇਹ ਰਸਤਾ ਵੀ ਉਹਨਾਂ ਨੂੰ ਅਪਣਾਉਣਾ ਪੈਣਾ ਹੈ। ਤਾਂ ਇਹਨਾਂ ਦਾ ਇਹ ਲਿਆ ਗਿਆ ਫੈਸਲਾ, ਸਿੱਧੂ ਮੂਸੇਵਾਲੇ ਦੇ ਨਾਲ ਜੁੜੀਆਂ ਹੋਈਆਂ ਕੁਝ ਗੱਲਾਂ ਤੇ ਪੰਜਾਬ ਦੇ ਜਿਹੜੇ ਹਾਲਾਤ ਬਣ ਚੁੱਕੇ ਆ ਇਸ ਦੇ ਬਾਰੇ ਗੱਲਾਂ, ਸਾਰੀ ਗੱਲਬਾਤ ਕਰਾਂਗੇ। ਔਰ ਇਸ ਮਾਮਲੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਅੱਜ ਸਟੂਡੀਓ ਦੇ ਵਿੱਚ ਹਾਜ਼ਰ ਨੇ ਰਿਟਾਇਰਡ ਕੈਪਟਨ ਗੁਰਦੀਪ ਸਿੰਘ ਘੁੰਮਣ ਜੀ, ਜਿਹੜੇ ਕਿ ਬੇਬਾਕੀ ਦੇ ਨਾਲ ਪੰਜਾਬ ਦੇ ਮੁੱਦਿਆਂ ਉੱਤੇ, ਪੰਜਾਬ ਦੇ ਮਸਲਿਆਂ ਉੱਤੇ ਗੱਲਬਾਤ ਕਰਨ ਦੇ ਲਈ ਜਾਣੇ ਜਾਂਦੇ ਨੇ। ਸਭ ਤੋਂ ਪਹਿਲਾਂ ਘੁੰਮਣ ਸਾਹਿਬ, ਬਹੁਤ ਸਾਰੀਆਂ ਅਜਿਹੀਆਂ ਗੱਲਾਂ ਨੇ, ਵੱਡੇ ਵੱਡੇ ਕਾਂਡ ਹੋਏ, ਲੋਕ ਉੱਠਦੇ ਵੀ ਹੈ, ਬੋਲਣ ਵਾਲੇ ਵੀ ਹੈ, ਪਰ ਬੇਇਨਸਾਫੀ ਜਦੋਂ ਹੋ ਜਾਂਦੀ ਹੈ, ਖਾਸ ਕਰਕੇ ਤੁਸੀਂ ਅੱਜ ਇੱਕ ਵੀਡੀਓ ਜਾਰੀ ਕੀਤਾ ਮੂਸੇ ਵਾਲੇ ਦੀ ਤੀਜੀ ਬਰਸੀ ਤੇ, ਉਹ ਤੁਹਾਡੇ ਦਿਲ ਦੇ ਜਜ਼ਬਾਤ ਕੀ ਸੀ, ਕਿਉਂ ਬੋਲਣਾ ਪਿਆ?
ਐਗਜ਼ੈਕਟਲੀ ਭਾਈ ਜੀ, ਤੁਸੀਂ ਹੁਣ ਸ਼ੁਰੂ 'ਚ ਹੀ ਕਿਹਾ ਨਾ ਮਰਹੂਮ, 28 ਸਾਲ ਦਾ ਮੁੰਡਾ ਹੋਏ, ਉਹਦੇ ਅੱਗੇ ਮਰਹੂਮ ਲਾਣਾ ਪਏ, ਕਿੰਨੀ ਮਾੜੀ ਗੱਲ, ਇਹ ਤੋਂ ਜ਼ਿਆਦਾ ਜ਼ੁਲਮ ਹੋ ਸਕਦਾ ਹੈ? ਤੇ ਉਹੀ ਗੱਲ ਕਿ ਅੱਜ ਜਦੋਂ ਮੈਂ ਸਵੇਰੇ ਉੱਠਿਆ, ਆਪਣਾ TV ਲਾਇਆ, ਉਹ ਸਾਰਾ ਚੱਲ ਰਿਹਾ ਸੀ, ਉਹ ਜਿਹੜਾ ਨਿੱਕਾ ਸਿੱਧੂ ਹੈ ਸਾਹਮਣੇ ਖੇਡਦਾ ਪਿਆ, ਮਾਤਾ ਬੈਠੀ ਹੈ, ਅਫਸੋਸ ਵੇਖ ਕੇ ਬਾਈ ਜਿਹਨੂੰ ਕਹਿੰਦਾ ਦਿਲ ਚੋਂ ਬੜੀ ਤਕਲੀਫ ਹੋਈ। ਮੈਨੂੰ ਅਫਸੋਸ ਇਹ ਹੁੰਦਾ ਕਿ ਸਾਰੇ ਪੰਜਾਬ ਨੂੰ ਇਹ ਤਕਲੀਫ ਕਿਉਂ ਨਹੀਂ ਹੋ ਰਹੀ ਹੈ। ਮੇਰੇ ਤੋਂ ਤਾਂ ਰਿਹਾ ਨਹੀਂ ਗਿਆ, ਮੈਂ ਦੋ ਲਾਈਨਾਂ ਪਾਈਆਂ ਕਿ ਦੇਖੋ ਕਿ ਫਿਰ ਅਗੇਨ 28 ਸਾਲ ਦਾ ਮੁੰਡਾ, ਚੜ੍ਹਦੀ ਜਵਾਨੀ 'ਚ, ਸਾਰੀ ਦੁਨੀਆ 'ਚ ਉਹਦਾ ਨਾਂ ਹੈ, ਪੰਜਾਬ ਦੀ ਗੱਲ ਕਰ ਰਿਹਾ, ਪੰਜਾਬੀਅਤ ਦੀ ਗੱਲ ਕਰ ਰਿਹਾ, ਸਿੱਖੀ ਦੀ ਗੱਲ ਕਰ ਰਿਹਾ, ਇਨਸਾਨੀਅਤ ਦੀ ਗੱਲ ਕਰ ਰਿਹਾ, ਔਰ ਉਹ ਮਰਹੂਮ ਹੋ ਜਾਂਦਾ ਹੈ ਔਰ ਅੱਜ ਤੱਕ ਕੁਝ ਵੀ ਨਹੀਂ। ਕਹਿਣ ਦਾ ਮਤਲਬ ਕਿ ਤੀਜਾ ਸਾਲ ਚੱਲ ਰਿਹਾ। ਜਿਵੇਂ ਮੈਂ ਕਿਹਾ ਸੀ ਕਿ ਦਰਦ ਅਜੇ ਵੀ ਤਾਜ਼ਾ ਹੈ, ਗੁੱਸਾ ਉਦੋਂ ਵੀ ਜ਼ਿਆਦਾ ਹੈ। ਗੁੱਸਾ ਇਸ ਲਈ ਜ਼ਿਆਦਾ ਹੈ ਕਿ ਇਹ ਚਿਰਾਗ ਬੁੱਝਿਆ ਨਹੀਂ, ਬੁਝਾਇਆ ਗਿਆ। ਅਰੇ ਮੌਤ ਤੇ ਸਭ ਦੀ ਹੁੰਦੀ ਹੈ। ਤੁਸੀਂ ਦਿਨ ਦਿਹਾੜੇ ਸ਼ਰੇਆਮ ਚੜ੍ਹਦੀ ਜਵਾਨੀ, ਜਿਹੜਾ ਪੰਜਾਬ ਦਾ ਸਿਤਾਰਾ ਹੈ ਚਿਰਾਗ, ਜਿਹਦੀ ਲੌ ਸਾਰਿਆਂ ਤੇ ਚੱਲਣ ਲਈ ਸੀ, ਉਹ ਤੁਸੀਂ ਮਿਟਾ ਛੱਡਦੇ ਹੋ। ਸੋ ਚਿਰਾਗ ਬੁੱਝਿਆ ਨਹੀਂ, ਬੁਝਾਇਆ ਗਿਆ, ਇਹਦਾ ਬਹੁਤ ਤਕਲੀਫ ਹੈ। ਔਰ ਮੈਂ ਹੈਰਾਨ ਹੁੰਨਾ ਕਿ ਪੰਜਾਬ ਨੂੰ ਇੱਕ ਫੀਲਿੰਗ ਕਿਉਂ ਨਹੀਂ ਆ ਰਹੀ ਜਿਹੜੀ ਮੈਨੂੰ ਫੀਲਿੰਗ ਹੈ, ਕਿਉਂਕਿ ਜਦ ਤੱਕ ਤੁਹਾਡੇ 'ਚ ਫੀਲਿੰਗ ਨਹੀਂ ਆਏਗੀ, ਤੁਸੀਂ ਇਨਸਾਫ ਮੰਗ ਹੀ ਨਹੀਂ ਸਕਦੇ। ਜੇ ਇਨਸਾਫ ਮੰਗੋ ਨਹੀਂ ਤਾਂ ਜੇ ਮੰਗੋ ਇਨਸਾਫ ਤੇ ਲੈਣਾ ਪੈਂਦਾ। ਤੇ ਇਹ ਸਾਡਾ ਹਾਲ ਹੈ ਤੇ ਬਹੁਤ ਬਹੁਤ ਹੀ ਮਾੜੀ ਗੱਲ ਹੈ। ਔਰ ਪੂਰਾ ਮਾਹੌਲ ਜਿਵੇਂ ਦੇਖ ਲਓ। ਅੱਛਾ, ਹੁਣ ਆਪਾਂ ਜੀ ਅੱਗੇ ਲੈ ਕੇ ਚੱਲੀਏ, ਸਿੱਧੂ ਦਾ ਕਸੂਰ ਕੀ ਸੀ ਜਿਹੜਾ ਲੈ ਕੇ ਚੱਲਦੇ ਆ ਕਿ ਬਈ ਬੇਬਾਕ ਬੋਲਦਾ ਸੀ? ਅਰੇ ਬੇਬਾਕ ਬੋਲਣ ਦਾ ਹੱਕ ਤੁਹਾਨੂੰ, ਮੈਨੂੰ, ਸਾਰਿਆਂ ਨੂੰ ਸਾਡਾ ਕਨਸਟੀਟਿਊਸ਼ਨ ਦਿੰਦਾ ਹੈ। ਰੱਬ ਨੇ ਸਾਨੂੰ ਜ਼ਬਾਨ ਦਿੱਤੀ ਹੈ, ਕਨਸਟੀਟਿਊਸ਼ਨ ਸਾਨੂੰ ਹੱਕ ਦਿੱਤਾ ਹੈ ਕਿ ਜਿੱਥੇ ਲੋੜ ਪਏ ਉੱਥੇ ਬੋਲੋ। ਅਰੇ ਦੁਨੀਆ ਤੇ ਕੌਣ ਸਾਡਾ ਦੇਖੋ ਡੈਮੋਕ੍ਰੇਸੀ, ਇਹ ਤੇ ਡੈਮੋਕ੍ਰੇਸੀ ਤੇ ਚੱਲਦੀ ਬੋਲਣ ਦੇ ਨਾਲ ਹੈ। ਤੇ ਤੁਹਾਡੇ ਕੋਲ ਰੱਬ ਨੇ ਜ਼ਬਾਨ ਦਿੱਤੀ, ਤੁਹਾਨੂੰ ਕਨਸਟੀਟਿਊਸ਼ਨ ਹੱਕ ਦਿੱਤਾ, ਤੇ ਜਦੋਂ ਤੁਸੀਂ ਜ਼ਬਾਨ ਖੋਲੋ, ਉਹ ਵੀ ਹੱਕ ਦੀ, ਸੱਚ ਦੀ, ਤੁਹਾਡਾ ਇਹ ਹਾਲ ਹੋ ਜਾਂਦਾ।
ਸਿੱਧੂ ਮੂਸੇਵਾਲੇ ਦੇ ਜਿਉਂਦੇ ਜੀ ਬੇਸ਼ੱਕ ਉਸ ਦੇ ਆਲੋਚਕ ਬਹੁਤ ਵੱਡੀ ਗਿਣਤੀ 'ਚ ਸੀ। ਕਈਆਂ ਨੇ ਤਾਂ ਇਹ ਵੀ ਕਿਹਾ ਕਿ ਅਸੀਂ ਪਹਿਲਾਂ ਇੱਕ ਵੀ ਗੀਤ ਨਹੀਂ ਸੀ ਸੁਣਿਆ, ਪਰ ਉਹਦੇ ਜਾਣ ਤੋਂ ਬਾਅਦ ਸੁਣਿਆ ਔਰ ਅਸੀਂ ਜਾਣਿਆ ਕਿ ਮੂਸੇਵਾਲਾ ਸੋਚ ਕੀ ਰਿਹਾ ਸੀ ਅਖੀਰਲੇ ਦਿਨਾਂ ਵਿੱਚ। ਬੇਸ਼ੱਕ ਜਿਉਂਦੇ ਜੀ ਉਹਦੇ ਨਾਲ ਕੋਈ ਸਹਿਮਤ ਨਾ ਹੋਵੇ ਸਾਰੀਆਂ ਗੀਤਾਂ ਨਾਲ, ਉਹਦੇ ਕੰਮ ਨਾਲ, ਉਹਦੇ ਚਾਲ ਨਾਲ, ਕਿਸੇ ਵੀ ਚੀਜ਼ ਨਾਲ, ਪਰ ਇਸ ਦਾ ਮਤਲਬ ਇਹ ਤਾਂ ਨਹੀਂ ਕਿ ਉਹਨੂੰ ਮੌਤ ਦੇ ਘਾਟ ਹੀ ਉਤਾਰ ਦਿਓ।
ਅਰੇ ਮੌਤ ਦਾ ਤੇ ਕੋਈ ਕਾਰਨ ਬਣਦਾ ਹੀ ਨਹੀਂ ਕਿਸੇ ਕਾਰਨ। ਮੌਤ ਦੇ ਘਟਾਲੀਏ ਤੇ ਰੱਬ ਤੁਹਾਨੂੰ ਘੱਲਦਾ, ਰੱਬ ਲੈ ਕੇ ਜਾਂਦਾ। ਮੌਤ ਕੱਢਣ ਦਾ ਤੁਹਾਡਾ ਕੋਈ ਮਤਲਬ ਹੀ ਨਹੀਂ ਬਣਦਾ। ਫਿਰ ਜਿਹੜੇ ਆਏ ਨੇ, ਜਿਵੇਂ ਮੈਂ ਕਿਹਾ, ਦਿਨ ਦਿਹਾੜੇ ਸ਼ਰੇਆਮ, ਪਤਾ ਵੀ ਨਹੀਂ ਉਹਨਾਂ ਨੂੰ ਕੀ ਕਰਨ ਰਹੇ ਆ ਕਰ ਕਰਾ ਕੇ। ਔਰ ਫਿਰ ਜਿਹੜਾ ਗੁੱਸਾ ਹੀ ਵਧਣ ਦਿਆ ਕਿ ਚਿਰਾਗ ਵਜੇ ਤੇ ਅਜੇ ਤੱਕ ਕੋਈ ਹੈ ਹਾਲੀ ਕੋਈ ਨਹੀਂ ਇਹਦਾ ਕੋਈ ਮਤਲਬ ਸੁਰਾਗ ਤੱਕ ਨਹੀਂ। ਜਿਹੜਾ ਆਉਂਦਾ ਕਿ ਤੁਹਾਨੂੰ ਪਤਾ ਹੀ ਫੜਾਇਆ ਤੇ ਦਿੱਲੀ ਲੱਗੇ, ਇੱਧਰੋਂ ਲੱਗੇ, ਉੱਧਰ ਲੱਗੇ, ਦੋ ਹੱਥ ਕਾਬੂ ਹੋਇਆ, ਉਹਨਾਂ ਨੂੰ ਮਾਰ ਛੱਡਿਆ। Where is the solution? ਤੇ ਸੋਲੂਸ਼ਨ ਜਦ ਤੱਕ ਨਹੀਂ ਹੋਏਗਾ ਤੇ ਫਿਰ ਇੱਕ ਪੰਗੇ ਕਿਉਂ ਵਧੀ ਜਾ ਰਹੇ ਨੇ? ਕਿਉਂਕਿ ਜਦ ਤੱਕ ਤੁਸੀਂ ਕਿਸੇ ਚੀਜ਼ ਨੂੰ ਬ੍ਰੇਕ ਨਹੀਂ ਲਾਓਗੇ। ਅੱਛਾ, ਫਿਰ ਦੇਖੋ, ਜਦੋਂ ਛੋਟੇ ਮੋਟੇ ਹੁੰਦੇ ਨੇ, ਉਹ ਤਿੰਨ ਮਤਲਬ ਜਿਹਨੂੰ ਮਰਜ਼ੀ ਚੁੱਕ ਕੇ ਮਾਰ ਛੱਡੋ, ਠੀਕ ਹੈ। ਤੇ ਜਿੱਧਰ ਵੇਅਰ it matter, ਇਹ ਪੰਜਾਬ ਦੀ ਸ਼ਾਨ ਸੀ ਮੁੰਡਾ, ਪੰਜਾਬ ਨੂੰ ਕਿੱਥੇ ਤੋਂ ਕਿੱਥੇ ਲਿਜਾ ਸਕਦਾ ਸੀ। ਇਹਦੇ ਮਾਮਲੇ ਤੁਹਾਨੂੰ ਕਿਉਂ ਨਹੀਂ ਮਿਲਣ ਡਿਆ ਜੀ? ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਕਿ ਉਹ ਦਾਲ ਕਾਲੀ ਪੂਰੀ ਰੱਜ ਕੇ ਕਾਲੀ ਹੈ।
ਅੱਜ ਉਹ ਵੀ ਸਕਰੀਨਸ਼ਾਟ ਵਾਇਰਲ ਹੋ ਰਹੇ ਨੇ, ਜਦੋਂ ਸਰਕਾਰ ਦੇ ਬੰਦਿਆਂ ਨੇ ਸਿਕਿਉਰਿਟੀ ਵਿਡਰਾਅ ਦੀਆਂ ਖਬਰਾਂ ਲਾਈਆਂ ਜਾਂ ਫਿਰ ਕਹਿ ਲਓ ਪੋਸਟਾਂ ਪਾਈਆਂ, ਉੱਥੋਂ ਕਹਿੰਦੇ ਕਿ ਉਹਨਾਂ ਨੂੰ ਇੱਕ ਜਿਹੜਾ ਆ ਉਹ ਆਪ ਮੰਨੇ ਆ ਜਿਹੜੇ ਮਾਰਨ ਆਏ ਸੀ ਕਿ ਸਾਨੂੰ ਇੱਥੇ ਮੌਕਾ ਮਿਲ ਗਿਆ ਤਾਂ ਇਸ ਕਰਕੇ ਅਸੀਂ ਵਾਰ ਕਰ ਦਿੱਤਾ। ਕੁਝ ਲੋਕ ਸਰਕਾਰ ਦੇ ਅੱਜ ਵੀ ਬੜੀ ਬੇਸ਼ਰਮੀ ਨਾਲ ਇਹ ਕਹਿੰਦੇ ਦਿਖਾਈ ਦਿੰਦੇ ਆ, ਕਹਿੰਦੇ ਜਿਹੜੇ ਫਿਰ ਦੋ ਗਨਮੈਨ ਸੀ ਉਹ ਤਾਂ ਨਾਲ ਲੈ ਕੇ ਨਹੀਂ ਗਿਆ, ਮੂਸੇ ਵਾਲੇ ਦਾ ਇਹੀ ਕਸੂਰ ਕੱਢਿਆ ਜਾ ਰਿਹਾ।
ਨਹੀਂ ਨਹੀਂ, ਉਹ ਯਾਰ ਉਹਦਾ ਕਸੂਰ ਕਿਵੇਂ ਕੱਢਿਆ? ਤੁਹਾਡਾ ਕੰਮ ਹੈ ਸਿਕਿਉਰਿਟੀ ਦੇਣ ਦਾ, ਠੀਕ ਹੈ। ਇਹ ਥੋੜੀ ਕਿ ਬਈ ਜਦੋਂ ਮੂਸਾ ਉੱਠੇਗਾ ਤੇ ਉਹ ਕਹੇ ਚਲੋ ਵੀ ਨਾਲ ਚੱਲੋ।
ਅਬੇ ਤੁਹਾਡਾ ਕੰਮ ਹੈ ਕਿ ਜਦੋਂ ਉੱਠੇ ਤੁਸੀਂ ਉੱਠੋ। ਇਹ ਥੋੜ੍ਹੀ ਕਿ ਮੂਸਾ ਤੁਹਾਨੂੰ ਫੋਨ ਕਰੀ ਕੱਲ੍ਹ ਨੂੰ। ਯਾਰ, ਜਿੰਨੇ ਵੀ ਇਹ ਬੈਠੇ ਹੁੰਦੇ ਨੇ, ਆਪਾਂ ਐਗਜ਼ਾਮਪਲ ਲੈਂਦੇ, ਜਿੰਨੇ ਵੀ ਮਿਨਿਸਟਰ ਨੇ, ਇਹ ਕੀ ਇਹ ਹਿਲਾ ਕੇ ਉੱਠਦੇ ਨੇ, ਚੱਲ ਵੀ ਚੱਲੇ ਤੇ ਆਓ। ਉਹ ਆਪਣੀ ਕੁਰਸੀ ਕਮਰੇ ਨਿਕਲਦੇ ਨੇ, ਸਾਲੇ ਛਾਲਾਂ ਮਾਰ ਕੇ ਆਪਣੇ ਗੱਡੀਆਂ ਤੇ ਚੜੇ ਹੁੰਦੇ ਨੇ। ਤੇ ਇਹ ਕਾਹਦੀ ਗੱਲ ਹੋਈ ਜੀ, ਉਹ ਬੰਦੇ ਨਹੀਂ ਲੈ ਕੇ ਗਿਆ, ਇਹ ਕਿਹਦਾ ਕਸੂਰ ਹੋਇਆ? ਤੇ ਇਹ ਤੇ ਅਗੇਨ ਨਾ ਕਿ ਉਹੀ ਗੱਲ ਕਿ ਮੁੱਦੇ ਤੋਂ ਦੂਜੇ ਪਾਸੇ ਕੁਐਸਚਨ ਇਸ, ਉਹ ਮੁੰਡਾ ਕਿਉਂ ਮਾਰਿਆ ਗਿਆ? ਹੁਣ ਤੁਸੀਂ ਇਹ ਕਿਹੋ ਜਿਹੀਆਂ ਗਲਤੀਆਂ ਕੱਢਣ ਡਏ ਹੋ ਜੀ, ਉਹਨੇ ਆਪਣਾ ਦੋ ਕਿਉਂ ਨਹੀਂ ਸੀ ਲੈ ਕੇ ਕੀ ਗਿਆ? ਤੇ ਉਹਦੇ ਅਟਰ ਨੌਨਸੈਂਸ ਆ, ਇਹ ਬਿਲਕੁਲ ਠੀਕ ਨਹੀਂ ਹੈ।
ਔਰ ਉਹਨਾਂ ਦਿਨਾਂ 'ਚ ਜਦੋਂ ਬਲਕੌਰ ਸਿੰਘ ਤੇ ਉਹਨਾਂ ਦੇ ਮਾਤਾ ਨੇ ਜਿਹੜੇ ਚਰਨ ਕੌਰ ਬੜੇ ਦੁਖੀ ਹੋ ਕੇ ਵਿਧਾਨ ਸਭਾ ਤੱਕ ਵੀ ਆਉਂਦੇ ਨੇ, ਉਦੋਂ ਮੰਤਰੀਆਂ ਨੇ ਬਿਠਾ ਕੇ ਕੋਲੇ ਸੜਕ ਦੇ ਉੱਤੇ ਭਰੋਸਾ ਦਿੱਤਾ ਕਿ ਅਸੀਂ ਇੰਨੇ ਦਿਨਾਂ ਦੇ ਵਿੱਚ ਵਿੱਚ ਮੁੱਖ ਮੰਤਰੀ ਨਾਲ ਮੀਟਿੰਗ ਕਰਾਵਾਂਗੇ, ਉਹ ਅੱਜ ਤੱਕ ਨਹੀਂ ਹੋਈ। ਤੇ ਉਹ ਬਲਕੌਰ ਸਿੰਘ ਨੇ ਇੱਕ ਭਾਸ਼ਣ 'ਚ ਵੀ ਕਿਹਾ ਕਿ ਉਹ ਮੰਤਰੀ ਫੋਨ ਚੁੱਕਣੋਂ ਵੀ ਹਟ ਗਏ।
ਅਰੇ ਉਦੋਂ ਵੀ ਇਹ ਦੂਰ ਕੀ ਜਾਣਾ ਆ, ਹੁਣੇ ਆਪਣਾ ਲੈ ਲਓ ਕਰਨਲ ਬਾਦ। ਉਹ ਚੰਡੀਗੜ੍ਹ ਆਉਂਦੇ ਨੇ, ਸੀਐਮ ਉਹਨਾਂ ਨੂੰ ਟਾਈਮ ਦਿੰਦਾ ਠੀਕ ਹੈ, ਫਿਰ ਟਾਈਮ ਸਿਰ ਮਿਲਦਾ। ਫਿਰ ਜਦੋਂ ਬੈਠੇ ਕਹਿੰਦੇ ਤੁਸੀਂ ਘਰ ਜਾਓ ਤੇ 5 ਵਜੇ ਨਹੀਂ ਤੇ ਤੁਹਾਨੂੰ ਖਬਰ ਮਿਲ ਜਾਏਗੀ। ਤੋ ਇਹ ਮਤਲਬ ਜੇ ਉਦੋਂ ਵੀ ਇਹੋ ਜਿਹੇ, ਉਹ ਕੀ ਲਾਹੌਰ ਵੀ ਇਹੋ ਜਿਹੇ ਤੇ ਪਿਸ਼ੌਰ ਵੀ ਇਹੋ ਜਿਹੇ, ਤੇ ਉਹਨਾਂ ਉਦੋਂ ਵੀ ਇਹੀ ਕੀਤਾ, ਅੱਜ ਵੀ ਕੀਤਾ। ਮਤਲਬ ਕਿ ਪਬਲਿਕਲੀ ਸਿੰਪਲ ਪਬਲਿਕਲੀ ਕੋਈ ਇਹਨਾਂ ਦੀ ਫੀਲਿੰਗ ਹੈ ਹੀ ਨਹੀਂ ਹੈ। ਇਹ ਸਭ ਤੋਂ ਮਾੜੀ ਗੱਲ ਹੈ। ਅਰੇ ਪੰਜਾਬ ਆਪਾਂ ਕਹਿੰਦੇ ਸੀ ਜਿਉਂਦਾ ਗੁਰਾਂ ਦੇ ਨਾਂ। ਗੁਰਾਂ ਦਾ ਨਾਂ ਕੀ ਹੁੰਦਾ ਹੈ? ਕਿ ਸਾਫ਼ ਸਵੱਛ ਸੁੱਚਾ ਜੀਵਨ ਕਰੋ। ਗੁਰੂ ਜੀ ਨੇ ਤਿੰਨ ਚੀਜ਼ਾਂ ਸਾਨੂੰ, ਤਿੰਨ ਸਾਡੇ ਖੰਭੇ ਜਿਹੜੇ ਸੀ ਕਿ ਨਾਮ ਜਪੋ, ਵੰਡ ਛਕੋ, ਕੀਰਤ ਕਰੋ। ਤੁਹਾਨੂੰ ਹੋਰ ਚਾਹੀਦਾ ਕੀ ਹੈ ਯਾਰ? ਹੁਣ ਖਾਸ ਕਰਕੇ ਆਪਾਂ ਆ ਜਾਈਏ ਸਰਕਾਰੀ ਨੌਕਰੀਆਂ ਦੇ ਉੱਤੇ, ਵੀ ਸਰਕਾਰੀ ਨੌਕਰੀਆਂ ਲਈ ਲੋਕੀ ਲਾਈਨਾਂ ਲਾਉਂਦੇ ਨੇ, ਤੁਹਾਨੂੰ ਨੌਕਰੀਆਂ ਮਿਲੀਆਂ ਹੋਈਆਂ ਨੇ। ਔਰ ਪੰਜਾਬ ਦਾ ਮੈਂ ਦੱਸਾਂ, ਆਲ ਇੰਡੀਆ, ਇਹ ਲਫ਼ਜ਼ ਜਿਹੜੇ ਮੈਂ ਤੁਹਾਨੂੰ ਦੱਸਣ ਲੱਗਾ ਇਹ ਆਪਣੇ ਫਾਈਨੈਂਸ ਸੈਕਟਰੀ ਦੇ ਨੇ ਕਿ ਪੰਜਾਬ ਦੇ ਬਾਬੂਆਂ ਦੀ ਤਨਖਾਹ, that means ਹੇਠਾਂ ਤੋਂ ਲੈ ਕੇ ਉੱਤੇ 40% ਜ਼ਿਆਦਾ ਸਾਰੇ ਆਲ ਇੰਡੀਆ ਤੋਂ, 40% ਐਕਸਟਰਾ। ਪਰ 40% ਤੁਹਾਨੂੰ ਐਕਸਟਰਾ ਸੈਲਰੀ ਮਿਲਦੀ ਹੋਏ ਤੇ ਤੁਹਾਡਾ ਜੇ ਘੱਟੋ ਘੱਟ 10% ਤੇ ਐਕਸਟਰਾ ਹੋਏ, ਜੇ 100 ਨਹੀਂ 110% ਤੇ ਹੋਏ, ਤਾਂ ਤੁਸੀਂ ਕਰ ਕੀ ਰਹੇ ਹੋ ਹੈਂ? ਤਾਂ ਤੁਹਾਨੂੰ ਮਤਲਬ ਕਿ ਜਿੰਨੀਆਂ ਸਹੂਲਤਾਂ ਚਾਹੀਦੀਆਂ ਉਹ ਤੋਂ ਵੱਧ ਮਿਲਦੀਆਂ ਨੇ, ਪਰਫਾਰਮੈਂਸ ਤੁਹਾਡੀ ਆ ਹੈ।
ਇਸ ਤਰ੍ਹਾਂ ਦੇ ਸਿਸਟਮ ਤੋਂ ਅੱਕੇ ਹੋਏ ਲੋਕ ਕਹਿੰਦੇ ਆ, ਫਿਰ ਫੈਸਲੇ ਵੱਡੇ ਵੱਡੇ ਲੈਣ ਲੱਗਦੇ ਆ। ਹੁਣ ਬਲਕੌਰ ਸਿੰਘ ਹੋਰਾਂ ਨੇ ਫੈਸਲਾ ਲਿਆ, ਕਹਿੰਦੇ ਜਦੋਂ ਫੈਸਲਾ ਲਿਆ ਤੇ ਉਹਨਾਂ ਨੇ ਨਾਲ ਦੱਸਿਆ, ਕਹਿੰਦੇ ਮੈਨੂੰ ਕਿਉਂ ਇਸ ਪਾਸੇ ਆਉਣਾ ਪੈਂਦਾ, ਇਸ ਸਿਸਟਮ ਦੇ ਵਿੱਚ ਨਹੀਂ ਜਾਵਾਂਗੇ ਤੇ ਫਿਰ ਬਦਲਾਂਗੇ ਕਿਵੇਂ? ਉਹ ਹੁਣ ਚੋਣ ਲੜਨ ਦਾ ਫੈਸਲਾ ਲੈ ਚੁੱਕੇ ਆ। ਕਿਵੇਂ ਦੇਖਦੇ ਹੋ ਇਸ ਫੈਸਲੇ?
ਮੈਂ ਇਸ ਨੂੰ ਖੁਸ਼ਖਬਰੀ ਲੈਣਾ, ਇਹ ਬਹੁਤ ਚੰਗੀ ਖਬਰ ਹੈ। ਮੈਂ ਤਾਂ ਕਹਾਂਗਾ ਇਹ ਆਪਣਾ ਭਾਜੀ ਤੋਂ, ਉਹਨਾਂ ਦੇ ਡੈਡ ਤੋਂ ਲੈ ਕੇ ਬਾਕੀ ਜਿੰਨੇ ਵੀ ਆਪਣੇ ਹੈਗੇ ਆ, ਨਵੇਂ ਚਿਹਰਿਆਂ ਦੀ ਲੋੜ ਹੈ, ਨਵੇਂ ਚਿਹਰੇ, ਸਾਫ਼ ਸੱਚੇ ਉੱਚੇ ਕਿਰਦਾਰ ਵਾਲੇ। ਪੰਜਾਬ ਦਾ ਬੇੜਾ ਗਰਕ ਕਿਉਂ ਹੋਇਆ? ਸਾਡਾ ਕਿਰਦਾਰ ਖਤਮ ਹੋ ਗਿਆ। ਉਹ ਮੈਂ ਕਿਹਾ ਜਿਵੇਂ ਕਿਹਾ ਸੀ ਪੰਜਾਬ ਵਸਦਾ ਗੁਰਾਂ ਦੇ ਨਾਂ, ਅੱਜ ਪੰਜਾਬ ਉਜੜਿਆ ਕਿਉਂਕਿ ਅਸੀਂ ਛੱਡਿਆ ਗੁਰਾਂ ਦੇ ਨਾਂ। ਤਾਂ ਵੀ ਨੀਡ ਪੀਪਲ, ਸਾਨੂੰ ਬੰਦੇ ਉਹੀ ਚਾਹੀਦੇ ਨੇ ਸਾਫ਼ ਸੁਥਰੇ, ਜਿਨ੍ਹਾਂ ਨੂੰ ਆਪਣਾ ਪੰਜਾਬ ਨਾਲ ਪਿਆਰ ਹੋਏ, ਪੰਜਾਬ ਦੇ ਨਾਲ ਆਪਣਾ ਪੰਜਾਬ ਦੇ ਨਾਲ ਜਿਉਣ, ਪੰਜਾਬ ਦੇ ਨਾਲ ਹੀ ਚੱਲਣ ਆ। ਐਂਡ it's so simple ਯਾਰ, ਸਾਹਮਣੇ ਕਨਸਟੀਟਿਊਸ਼ਨ ਸਾਰਾ ਕੁਝ ਤੁਹਾਡਾ ਹੱਕ ਹੈ, ਆਪਣੇ ਫਰਜ਼ ਨਿਭਾਓ, ਹੱਕ ਮੰਗੋ, ਕੌਣ ਰੋਕ ਸਕਦਾ? ਹੁਣ ਪੰਜਾਬ ਦੀ ਪ੍ਰੋਬਲਮ ਹੈ, ਕਹਿੰਦੇ ਜੀ ਅਰੇ ਹੱਕ ਮੰਗੇ ਕਿੱਦਣ ਸੀ ਤੁਸੀਂ? ਚੰਡੀਗੜ੍ਹ ਕਿੱਦਣ ਮੰਗਿਆ? ਪਾਣੀ ਦੇ ਹੱਕ ਤੁਸੀਂ ਕਿੱਦਣ ਮਤਲਬ ਜਿੰਨੀਆਂ ਵੀ ਪ੍ਰੋਬਲਮਸ ਨੇ, ਤੁਸੀਂ ਜਿੰਨੀਆਂ ਸਰਕਾਰਾਂ ਨੇ, ਇਹਨਾਂ ਤੋਂ ਕਿਸੇ ਮਾਈ ਦੇ ਲਾਲ ਨੇ ਇੱਕ ਵਾਰੀ ਵੀ ਉੱਥੇ ਜਾ ਕੇ ਬੋਲਿਆ ਜਾਏ ਜਿੱਥੇ ਮੈਟਰਸ, ਆਪੋਜੀਸ਼ਨ 'ਚ ਆਉਣਗੇ, ਸਾਰੀ ਇਹਨਾਂ ਨੂੰ ਨੌਲੇਜ ਹੁੰਦੀ ਹੈ। ਆਪੋਜੀਸ਼ਨ ਸਾਰਿਆਂ ਨੇ PhD ਕੀਤੀ ਹੁੰਦੀ ਹੈ, ਕੁਰਸੀ 'ਤੇ ਆਏ ਹੋਏ ਹੁੰਦੇ ਨੇ ਜਿਹਨਾਂ ਸਾਲਾਂ ਨੂੰ ਕੱਖ ਪਤਾ ਹੀ ਨਹੀਂ ਹੈ। ਤੋ ਆਏ ਚਾਹੇ ਮੈਂ ਇਹ ਬਹੁਤ ਸਿਆਣਾ ਸਟੈਪ ਉਹਨਾਂ ਭਾਜੀ ਨੇ ਲਿਆ, ਬਲਕੌਰ ਸਿੰਘ ਜੀ ਨੇ, ਐਂਡ ਮੈਂ ਕਹਾਂਗਾ ਕਿ ਇਹਨਾਂ ਨੂੰ ਵੇਖ ਕੇ ਹੋਰ ਨਵੇਂ ਚਿਹਰੇ ਆਉਣ। ਪੁਰਾਣਿਆਂ ਨੇ ਤੇ ਪ੍ਰੂਫ ਕਰ ਦਿੱਤਾ ਯਾਰ, ਪੁਰਾਣਿਆਂ ਨੇ ਕੀ, ਪੁਰਾਣੇ ਦੇਖੋ ਉਹੀ ਚਿਹਰੇ, ਜਦੋਂ ਜਦੋਂ ਜਦ ਤੱਕ ਮੈਮਰੀ ਉਹੀ ਪੁਰਾਣੇ ਨੇ। ਨੰਬਰ 1 ਸਟੇਟ ਸੀ ਆਪਣਾ 65, ਅੱਜ ਆਪਣੇ ਸਭ ਤੋਂ ਹੇਠਾਂ। ਤਾਂ ਹੁਣ ਪਰਖਿਆ ਮਤਲਬ ਰੱਜ ਕੇ ਵਿਖਾ ਰਹੇ ਕਿ ਅਸੀਂ ਰੱਜ ਕੇ ਨਲਾਇਕ ਹਾਂ, ਅਸੀਂ ਰੱਜ ਕੇ ਲਾਲਚੀ ਹਾਂ, ਤੇ ਸਾਡਾ ਪੰਜਾਬ ਨਾਲ ਕੋਈ ਲੈਣਾ, ਸਾਡਾ ਤੇ ਕੁਰਸੀ ਨਾਲ ਮਤਲਬ ਹੈ। ਇਹ ਚੇਂਜ ਕਰਨਾ ਹੈ, ਇਹ ਚੇਂਜ ਆਪਣਾ ਨਵੇਂ ਬੰਦੇ ਲਿਆਉਣਗੇ। ਇੱਥੇ ਮੈਂ ਥੋੜ੍ਹੀ ਐਡ ਕਰਨਾ ਚਾਹਾਂਗਾ ਕਿ ਸਿੱਧੂ ਨੇ ਪੁੱਤਰੋ, ਤੁਹਾਨੂੰ ਮੈਂ ਨਵੀਂ ਜਨਰੇਸ਼ਨ ਦੀ ਗੱਲ ਕਰ ਰਿਹਾ, ਸਿੱਧੂ ਨੇ ਤੁਹਾਨੂੰ ਰਾਹ ਵਿਖਾਇਆ। 28 ਸਾਲ ਦਾ ਵਿਚਾਰੇ ਦੀ ਜਾਨ ਗਈ, ਪਰ 5-6 ਸਾਲ ਪਹਿਲਾਂ ਜਵਾਨੀ 'ਚ ਆ ਗਿਆ ਸੀ, 5-6 ਸਾਲ 'ਚ ਉਹਨੇ ਪੂਰੇ ਆਪਣੇ ਵਿਚਾਰ ਦੇ ਦਿੱਤੇ ਸੀ। ਤੇ ਤੁਹਾਨੂੰ ਕੀ ਹੋਇਆ ਪਿਆ ਜਿਹੜੇ ਨਵੇਂ ਬੋਰਡ ਨੂੰ ਸੁਣਦੇ ਜੋ ਜ਼ਰੂਰ ਸੋ ਬਈ ਉਹਨੂੰ ਜੋ ਸੁਣਦੇ ਹੋ ਉਹਨੂੰ ਪ੍ਰੈਕਟਿਸ ਲਿਆਓ। ਤੇ ਮੈਂ ਤੁਹਾਨੂੰ ਜੇ ਹੋਰ ਤੁਹਾਡੀਆਂ ਅੱਖਾਂ ਖੁੱਲ੍ਹਣਾ, ਆਪਾਂ ਹਿਸਟਰੀ ਚੱਲਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਕਿੰਨੀ ਸੀ? 9 ਸਾਲ ਜਦੋਂ ਡਿਸੀਜਨ ਲੈ ਲਈ ਸੀ ਪਿਤਾ ਜੀ। ਮਹਾਰਾਜਾ ਰਣਜੀਤ ਸਿੰਘ ਦੀ ਉਮਰ ਕੀ ਸੀ? 9 ਸਾਲ। ਤੇ ਜਦੋਂ ਉਹਦੇ ਪਿਤਾ ਗੁਜ਼ਰੇ ਨੇ ਉਹ ਐਕਟਿਵ ਹੋ ਗਿਆ ਸੀ, 21 ਸਾਲ ਦਾ ਮਹਾਰਾਜਾ ਬਣ ਗਿਆ ਸੀ। ਠੀਕ ਸੇਮ ਸ਼ਿਵਾਜੀ ਇਸੇ ਉਮਰ 'ਚ, ਭਗਤ ਸਿੰਘ 21 ਸਾਲ, ਆਪਣਾ ਕਰਤਾਰ ਸਿੰਘ ਸਰਾਭਾ 19 ਸਾਲ। ਤੇ ਤੁਹਾਨੂੰ ਕੀ ਹੈਗਾ ਪੰਜਾਬ ਦੇ ਮੁੰਡਿਓ, ਜੇ ਦੂਰ ਨਹੀਂ ਜਾਣਾ, ਕੁੱਕੀ ਗਿੱਲ ਆਪਣਾ, ਉਹ ਵੀ ਜਦੋਂ ਮੇਰੇ ਖਿਆਲ ਪੜ੍ਹਦੇ ਸੀ ਤੇ ਉਹ ਵੀ 22 23 ਦਾ ਹੋਇਆ ਹੈ।
ਹਾਂਜੀ, ਬਿਲਕੁਲ, ਕਾਲਜ ਯੂਨੀਵਰਸਿਟੀ ਦਾ ਟਾਈਮ।
ਤੇ ਤੁਹਾਨੂੰ ਪੰਜਾਬ ਦੇ ਮੁੰਡਿਓ, ਤੁਹਾਡੇ ਗੈਰਤ ਕਿੱਥੇ ਗਈ, ਤੁਹਾਡੀ ਕੀ ਦਾ ਅਣਖ ਕਿੱਥੇ ਗਈ? ਬਾਬਾ ਉਹੀ ਕੀ ਕਹੀਦਾ, ਗੱਡੀਆਂ 'ਚ ਗਾਣੇ ਸੁਣੇ ਤੇ ਕਰਾ ਕਰਾ ਕੇ ਇਹ ਨਾ ਤਾਂ ਅੱਛਾ। ਫਿਰ ਪੰਡਿਤ ਜਵਾਹਰ ਲਾਲ ਨਹਿਰੂ, ਉਹ ਵੀ 21 ਸਾਲ ਦਾ ਸੀ ਉਸ ਵੇਲੇ, ਰਾਜਾ ਸੀ ਉਹਦਾ ਪਿਓ Moti Lal, one of the richest. Gandhi ਜਦੋਂ ਉਹਨੂੰ ਟ੍ਰੇਨ ਤੋਂ ਸੁੱਟਿਆ 24 ਸਾਲ ਦਾ ਸੀ। ਉਹਨਾਂ ਦੀ ਅਣਖ ਨੂੰ ਜਦੋਂ ਗੈਰਤ ਪਈ, ਵੇਖੋ ਕੀ ਹੋਇਆ। ਤੇ ਤੁਹਾਡੀ ਗੈਰਤ ਨੂੰ ਕੁਝ ਹੋ ਹੀ ਨਹੀਂ ਰਿਹਾ। ਤੁਹਾਡੇ ਸਾਹਮਣੇ ਮੁੰਡੇ ਮਾਰਨ ਦੇ ਨੇ, ਤੁਹਾਡੇ ਸਾਹਮਣੇ ਤੁਹਾਡੀਆਂ ਨੌਕਰੀਆਂ ਹੋ ਕੇ ਨਹੀਂ ਮਿਲਦੀਆਂ ਪਈਆਂ, ਮਤਲਬ ਜੋ ਜ਼ਿਆਦਤੀਆਂ ਤੁਹਾਡੇ ਨਾਲ ਹੋ ਰਹੀਆਂ ਨੇ, ਤੁਸੀਂ ਘਰਾਂ 'ਚ ਬੈਠੇ ਹੋ।
ਮਤਲਬ ਤੁਹਾਡੇ
ਇੱਕ ਕੰਪਲੀਟ ਕਰ ਦਿਆਂ, ਜਿਹੜਾ ਅੱਜ ਵੀ ਮੈਨੂੰ ਸਭ ਤੋਂ ਵੱਡੀ ਤਕਲੀਫ, ਤੁਸੀਂ ਕਿਸੇ ਮੀਟਿੰਗ ਚਲੇ ਜਾਓ, ਵੱਡੀ ਤੋਂ ਵੱਡੀ, 50 ਬੰਦੇ ਹੋਣ, 200 ਬੰਦੇ ਹੋਣ, 500 ਬੰਦੇ, ਸਾਰੇ ਚਿੱਟੀਆਂ ਦਾੜੀਆਂ ਵਾਲੇ ਹੁੰਦੇ।
ਜੀ,
ਚਲੋ ਮੈਂ ਆਪਣੀ ਕਾਲੀ ਕੀਤੀ, ਗੱਲ ਵੱਖਰੀ ਹੈ, ਪਰ 60-70 ਸਾਲ ਤੋਂ ਉੱਤੇ ਹੇਠਾਂ ਕੋਈ ਨਹੀਂ ਹੁੰਦਾ।
ਹਾਂ,
ਉਹ ਮੂਰਖੋ, ਤੇ ਜ਼ਮਾਨਾ ਤੁਹਾਡਾ ਰਹਿ ਗਿਆ, ਤੇ ਕਹੋ ਬਾਪੂਆਂ ਨੂੰ ਘਰ ਬਿਠਾਓ, ਤੁਸੀਂ ਬਾਹਰ ਆਓ।
ਹੂੰ
ਐਂਡ ਜੋ ਕੋਈ ਪ੍ਰੋਬਲਮ ਹੈ ਮੇਰੇ ਵਰਗੇ ਸਾਡੇ ਵਰਗੇ ਨਾਲ ਡਿਸਕਸ ਕਰੋ। ਐਂਡ ਵੰਸ ਅਗੇਨ, ਵਿਚਾਰਾਂ ਨਾਲ ਚੱਲਣਾ ਹੈ, ਤਲਵਾਰਾਂ ਦੇ ਜ਼ਮਾਨੇ ਗਏ, ਵਿਚਾਰ ਲਿਆਓ, ਪੜ੍ਹੋ, WhatsApp ਦੀ ਯੂਨੀਵਰਸਿਟੀ ਤੋਂ ਬਾਹਰ ਨਿਕਲੋ, ਐਂਡ ਤਾਂ ਜਾ ਕੇ ਤੁਹਾਡਾ ਕੋਈ ਸੁਧਰਨਾ ਹੈ। ਜੇ ਤੁਹਾਡਾ ਸੁਧਰਨਾ ਤੇ ਪੰਜਾਬ ਦਾ ਸੁਧਰਨਾ ਹੈ। ਐਂਡ ਵੰਸ ਅਗੇਨ, ਜੇ ਪੰਜਾਬ ਹੈ ਤੇ ਇੰਡੀਆ ਹੈ, ਪੱਕੀ ਗੱਲ ਜੇ।
ਜੀ।
ਪੰਜਾਬ ਗਿਆ ਤੇ ਬੇੜਾ ਗਰਕ ਹਿੰਦੁਸਤਾਨ, ਲਿਖ ਕੇ ਦੇ ਰਿਹਾ ਮੈਂ ਤੁਹਾਨੂੰ।
ਤੁਹਾਡੇ ਸ਼ਬਦ ਤੇ ਜਜ਼ਬਾਤ ਦੱਸ ਰਹੇ ਹੈ ਕਿ ਉੱਠਣ ਵੇਲੇ ਕਿਤੇ ਨਾ ਕਿਤੇ ਬ੍ਰੇਕ ਲੱਗੀ ਹੋਈ ਹੈ, ਪਰ ਜਦੋਂ ਕੋਈ ਇੱਕ ਅੱਧੀ ਘਟਨਾ ਵਾਪਰਦੀ ਹੈ, ਲੋਕ ਇਕੱਠੇ ਵੀ ਹੁੰਦੇ, ਐਸੀ ਗੱਲ ਵੀ ਨਹੀਂ ਹੈ। ਕਰਨਲ ਬਾਠ ਵਾਲੇ ਕੇਸ 'ਚ ਵੀ ਸਾਰੇ ਆਏ, ਸੜਕਾਂ ਤੇ ਲੋਕ ਆਏ। ਹੁਣ ਇੱਕ ਬਠਿੰਡੇ ਵਿੱਚ CIA staff ਨੇ ਜੋ ਕੀਤਾ, ਚੰਨ ਚਾੜਿਆ, ਪੋਸਟਮਾਰਟਮ ਦੀ ਰਿਪੋਰਟ ਸਾਫ਼ ਦੱਸ ਰਹੀ ਹੈ ਕਿੰਨੇ ਤਸੀਹੇ ਦਿੱਤੇ ਗਏ ਨੌਜਵਾਨ ਨੂੰ। ਇੱਕ ਹੋਣਹਾਰ ਟੀਚਰ ਸੀ ਉਹ, ਕਾਬਲ ਟੀਚਰ ਸੀ। ਇਸ ਤਰ੍ਹਾਂ ਦੀਆਂ ਘਟਨਾਵਾਂ ਰੁਕ ਕਿਉਂ ਨਹੀਂ ਰਹੀਆਂ? ਤੁਹਾਡੀ ਸਮਝ ਕੀ ਕਹਿੰਦੀ ਹੈ?
ਦੇਖੋ ਜੀ, ਰੁਕ ਤੇ ਇਸ ਲਈ ਨਹੀਂ ਰਹੀਆਂ ਕਿ ਪਬਲਿਕ ਨਾ ਇੱਕ ਕਦਮ ਚੱਲਦੀ ਹੈ ਤੇ ਦੋ ਕਦਮ ਪਿੱਛੇ ਆ ਜਾਂਦੀ ਹੈ। That is problem, ਇੱਕ ਮੇਨ ਪ੍ਰੋਬਲਮ।
ਤੇ ਉਹਦੇ ਹੁੰਦੀਆਂ ਕਿਉਂ ਨੇ? ਇਹਦਾ ਕਾਰਨ ਸਾਫ਼ ਜੇ, 80 ਤੋਂ ਲੈ ਲਓ, ਹੁਣ ਲੈ ਲਓ, ਸਾਰੇ ਇੰਡੀਆ ਸਾਡਾ ਹੀ ਸਟੇਟ ਹੈ ਕਿ ਬੰਦਾ ਮਾਰ ਕੇ ਆਓ, ਬੰਦਾ ਮਾਰ ਕੇ ਆਓ। ਯਾਰ ਕਮਾਲ ਕਰਦੇ ਹੋ, ਪ੍ਰਮੋਸ਼ਨ ਲਓ, ਪੈਸੇ ਲਓ, ਤੇ ਜਦ ਕੋਰਟ ਕਚਹਿਰੀ ਹੋ ਜਾਏ ਤੇ ਸਰਕਾਰ ਤੁਹਾਡਾ ਖਰਚਾ ਲਾਏਗੀ। ਤੇ ਦੱਸੋ ਇਹ ਤੋਂ ਵੱਡਾ ਜਿਹੜੇ ਦੇ ਦਿਮਾਗ ਹਿੱਲੇ ਹੋਏ ਨੇ, ਪਤਾ ਮੇਰੀ ਤਾਂ ਸਮਝ ਤੋਂ ਬਾਹਰ ਯਾਰ, ਕਿਵੇਂ ਕਰ ਸਕਦੇ ਹੋ ਤੁਸੀਂ? ਆਹ ਤਿੰਨ ਚੀਜ਼ਾਂ ਬੰਦ ਕਰ ਦਿਓ। ਪ੍ਰਮੋਸ਼ਨਾਂ ਮਤਲਬ ਇਨਕਾਊਂਟਰ ਦੇ ਵਿੱਚ ਨੋ ਪ੍ਰਮੋਸ਼ਨ, ਇਨਕਾਊਂਟਰ ਦੇ ਵਿੱਚ ਨੋ ਆਪਣਾ ਪੈਸੇ ਦਾ ਇਨਾਮ, ਐਂਡ ਇਨਕਾਊਂਟਰ ਦੇ ਵਿੱਚ ਜੇ ਹੋਇਆ ਕੋਰਟ ਕਚਹਿਰੀ ਦਾ ਕੇਸ ਹੋਏਗਾ, ਜੇ ਜੈਨੂਇਨ ਹੈ ਪੰਜਾਬ ਤੁਹਾਡੇ ਨਾਲ ਖਲੋਏਗਾ। ਪਰ ਜਿਹੜੇ ਤੁਹਾਡੇ ਕੀ ਕਹਿੰਦਾ ਫੇਕ ਹੋ ਰਹੇ ਨੇ, ਉਹਦੇ ਹੁੰਦੇ ਹੀ ਫੇਕ ਨੇ, ਇਹਦਾ ਖਰਚਾ ਤੁਸੀਂ ਆਪ ਸੰਭੋਗੇ। ਆ ਭਾਜੀ ਮੇਰੇ ਤੋਂ ਲਿਖਾ ਲਓ, ਆਹ ਤਿੰਨ ਚੀਜ਼ਾਂ ਕਰਾ ਦਈਏ। ਇੱਕ ਅਸੀਂ ਹੀ ਕਰਾਉਣੀਆਂ ਨੇ, ਅਸੀਂ ਲੀਡਰਾਂ ਦੇ ਕਰਾ, ਮੈਂ ਦੱਸਿਆ ਨਾ, ਲੀਡਰ ਬਾਹਰ ਦੇ ਹੁੰਦੇ ਨੇ ਜੇ ਬੱਲੇ ਮੋਰਚਾ ਕੁਰਸੀ ਤੇ ਜਾ ਕੇ ਫਿਰ ਦੂਜੇ ਦੇ ਹੋ ਜਾਂਦੇ ਨੇ। ਇਹ ਸਾਨੂੰ ਹੀ ਕਰਨੀਆਂ ਪੈਣਗੀਆਂ, ਇਹੀ ਅਸੀਂ ਕੰਮ ਕਰ ਲਈਏ ਤੇ ਪੰਜਾਬ ਬਚ ਜਾਏਗਾ। ਕਿਉਂਕਿ ਦੁਬਾਰਾ ਜੇ ਪੰਜਾਬ ਪੁਲਿਸ ਸਟੇਟ ਬਣ ਗਿਆ, ਜਿਹੜਾ ਬਣ ਰਿਹਾ ਹੈ, ਤੇ ਫਿਰ ਤੁਹਾਨੂੰ ਪਤਾ ਹੈ ਕਿ 80s ਕੀ ਹੋਇਆ ਸੀ ਤੇ ਹੁਣ ਤੇ ਫਿਰ ਮਾਹੌਲ
ਕੈਪਟਨ ਸਾਹਿਬ, ਇੱਕ ਗੱਲ ਦੂਜੇ ਪਾਸੇ ਵਿਚਾਰ ਇਹ ਆਉਂਦਾ, ਜਦੋਂ ਤਾਂ ਪੁਲਿਸ ਨੂੰ ਖੁੱਲ੍ਹਾ ਹੱਥ ਦਿੱਤਾ ਜਾਂਦਾ, ਇਸ ਤਰ੍ਹਾਂ ਦੀਆਂ ਗੱਲਾਂ ਵੀ ਆਉਂਦੀਆਂ, ਪਰ ਇੱਕ ਇਹ ਵੀ ਕਿਹਾ ਜਾਂਦਾ ਕਿ ਪੁਲਿਸ ਨੂੰ ਜੇ ਕੰਟਰੋਲ ਕਰ ਲਵੇ ਨਾ ਸਿਆਸਤਦਾਨ ਕਰ ਲੈਣ, ਤਾਂ ਫਿਰ ਸਿਰੇ ਵੀ ਨਹੀਂ ਗੱਲ ਚੜ੍ਹਦੀ। ਫਿਰ ਨਸ਼ਾ ਤਸਕਰੀ ਰੋਕਣੀ ਹੈ ਕਿਵੇਂ ਰੁਕੂਗੀ, ਹੋਰ ਅਲਾਮਤਾਂ ਰੋਕਣੀਆਂ ਕਿਵੇਂ ਰੁਕਣਗੀਆਂ, ਗੈਂਗਸਟਰਾਂ ਦੀਆਂ ਫਿਰੌਤੀਆਂ ਮੰਗਣ ਵਾਲੀਆਂ ਘਟਨਾਵਾਂ ਕਿਵੇਂ ਰੁਕਣਗੀਆਂ? ਕਹਿੰਦੇ ਪੁਲਿਸ ਨੂੰ ਤਾਂ ਫਿਰ ਫ੍ਰੀ ਹੈਂਡ ਕਈ ਵਾਰੀ ਦੇਣਾ ਪੈਂਦਾ, ਇੱਕ ਦਲੀਲ ਇਹ ਵੀ ਹੈ।
ਬਿਲਕੁਲ ਨਹੀਂ, ਬਿਲਕੁਲ ਇਹ ਨਾ ਜਿਹਨੂੰ ਕਹਿੰਦੇ ਪਤਾ ਨਹੀਂ ਕਿਉਂ ਇਹੋ ਜਿਹੀਆਂ ਦਲਾਨਾਂ ਦੇ ਫ੍ਰੀ ਹੈਂਡ ਕੋਈ ਨਹੀਂ ਹੁੰਦਾ। ਤੁਸੀਂ ਆਪਣੀ ਜਿਹੜੀ ਸਹੁੰ ਚੁੱਕਦੇ ਹੋ ਨਾ ਕਿ ਡਿਊਟੀ ਤੇ ਮੈਂ ਆਹ ਮੇਰੀ ਡਿਊਟੀ ਹੈ, ਤੁਸੀਂ ਆਪਣੀ ਡਿਊਟੀ ਕਰੋ, ਪੰਗਾ ਹੀ ਕੋਈ ਨਹੀਂ ਹੈ। ਅੱਛਾ ਦੇਖੋ, ਹੋਰ ਸਿਰਫ ਸਭ ਤੋਂ ਜਿਹੜੀ ਸਿੰਪਲ ਗੱਲ ਹੈ, ਮੇਰੇ ਅਗੇਨ ਸਮਝ ਨਹੀਂ ਆਉਂਦੀ ਕਿ ਦੁਨੀਆ ਦੇ ਸਮਝ ਕਿਉਂ ਨਹੀਂ ਆਉਂਦੀ ਹੈ। ਸਭ ਤੋਂ ਇੰਪੋਰਟੈਂਟ ਕੰਮ ਹੁੰਦਾ ਹੈ ਆਪਣਾ ਕੀ ਕਹਿੰਦਾ ਸਿਟੀਜ਼ਨਸ ਲਈ, ਰਹਿਣ ਵਾਲਿਆਂ ਲਈ, ਕਿ ਸੁੱਖ ਸ਼ਾਂਤੀ ਹੋਣੀ ਚਾਹੀਦੀ ਹੈ। ਸੁੱਖ ਸ਼ਾਂਤੀ ਕੀ ਹੁੰਦੀ ਹੈ? Law and order. Law and order ਇੱਕ ਐਸੀ ਚੀਜ਼ ਹੈ ਜਿਹੜੀ ਤੁਹਾਨੂੰ ਚੁਆਨੀ ਨਹੀਂ ਖਰਚਣੀ ਪੈਂਦੀ, ਤੁਹਾਨੂੰ ਕੋਈ ਇਨਵੈਸਟਮੈਂਟ ਨਹੀਂ ਲਾਉਣੀ ਪੈਂਦੀ, ਸਿਰਫ ਨੀਅਤ ਚਾਹੀਦੀ ਹੁੰਦੀ ਹੈ। ਕਿੱਥੋਂ? ਸੀਐਮ ਤੋਂ ਲੈ ਲਓ, ਤਿੰਨ ਬੰਦੇ ਚਾਹੀਦੇ ਹੁੰਦੇ ਨੇ, ਵੈਸੇ ਤਾਂ ਇੱਕ ਬੰਦਾ ਸੀਐਮ ਹੋ ਜੋ ਬੜਾ, ਅਦਰਵਾਇਜ਼ ਸੀਐਮ, ਆਪਣਾ ਡੀਜੀਪੀ, ਚੀਫ ਸੈਕਟਰੀ, ਇਹ ਤਿੰਨ ਬੰਦੇ ਬੈਠਣ ਨਾ, ਕੋਈ ਚੁਆਨੀ ਦਾ ਖਰਚਾ ਨਹੀਂ, ਕੋਈ ਤੁਹਾਨੂੰ ਪੁਲਿਸ ਫੋਰਸ ਐਕਸਟਰਾ ਨਹੀਂ ਲਾਉਣੀ ਪੈਣੀ। ਜੇ ਸਾਡੀ 70-80 ਹਜ਼ਾਰ ਹੈ, ਉਨੀ ਹੀ ਰਹੇਗੀ। ਉਹਨਾਂ ਕੋਲ ਜਿੰਨੀਆਂ ਗੱਡੀਆਂ ਨੇ ਉਨੀਆਂ ਹੀ ਰਹਿਣਗੀਆਂ, ਉਨੀਆਂ ਬੰਦੂਕਾਂ ਨੇ ਉਨੀਆਂ ਹੀ ਰਹਿਣਗੀਆਂ। ਸਿਰਫ ਇੱਕ ਨੀਅਤ ਦਾ ਹੁੰਦਾ ਕਿ ਭਾਈ ਪੁੱਤਰਾ ਗੱਲ ਸੁਣ, ਮੇਰੇ ਇਲਾਕੇ ਤੇਰੇ ਇਲਾਕੇ 'ਚ ਆਹ ਨਹੀਂ ਹੋਣਾ ਚਾਹੀਦਾ। ਅੱਛਾ, ਇਹਦੇ ਸਿਵਲ ਐਗਜ਼ਾਮਪਲ ਲੈ ਲਓ ਨਾ ਤੁਸੀਂ, ਦੁਨੀਆ ਦੇ ਦੂਜੇ ਸਟੇਟ ਲੈ ਲਓ, ਦੁਬਈ ਲੈ ਲਓ ਐਗਜ਼ਾਮਪਲ ਦੇਣਾ, ਚਲੋ ਵੱਡੇ ਨੇ ਪਰ ਐਗਜ਼ਾਮਪਲ ਦੁਬਈ ਲੈ ਲਓ, ਅਮਰੀਕਾ ਲੈ ਲਓ, ਕਿਤੇ ਯੂਰਪ ਲੈ ਲਓ, ਕਿਤੇ ਵੀ। ਸਾਡੇ ਇਹ ਕਿੱਥੇ ਸਿਆਪੇ ਨੇ, ਆਹ ਸਾਡਾ ਹੋ ਗਿਆ, ਪਾਕਿਸਤਾਨ ਹੋ ਗਿਆ, ਬੰਗਲਾਦੇਸ਼, ਬੰਗਲਾਦੇਸ਼ ਫਿਰ ਸੁਧਰ ਗਿਆ। ਤਾਂ ਮੈਂ ਫਿਰ ਰਿਪੀਟ ਕਰ ਰਿਹਾ, law and order is the easiest thing to maintain, provided ਨੀਅਤ ਹੋਏ, ਚੁਆਨੀ ਦਾ ਖਰਚਾ ਨਹੀਂ ਹੁੰਦਾ, ਐਂਡ ਦਿਨ 24 ਘੰਟੇ ਦੇ ਵਿੱਚ ਆਪਣਾ ਕੰਮ ਸੈੱਟ ਹੋ ਜਾਂਦਾ। ਅੱਛਾ, ਜਿੱਥੇ ਲਾਅ ਐਂਡ ਆਰਡਰ ਹੋ ਗਿਆ, ਉੱਥੇ ਦੇਖੋ ਭਾਜੀ ਆਪੇ ਆਪਣੀ ਇੰਡਸਟਰੀ ਆਏਗੀ, ਉੱਥੇ ਕਾਰੋਬਾਰ ਚੱਲੇਗਾ। ਜਿੱਥੇ ਇੰਡਸਟਰੀ ਆਏਗੀ, ਕਾਰੋਬਾਰ ਚੱਲੇਗਾ, ਨੌਕਰੀਆਂ ਆਪਣੇ ਆਪ ਆਉਣਗੀਆਂ। ਤੇ ਤੁਸੀਂ, ਮੈਂ ਫਿਰ ਕਹਿ ਰਿਹਾ, ਜਿਹੜਾ ਸਭ ਤੋਂ ਆਸਾਨ ਕੰਮ ਹੈ Law and order agree with me ਕਿ ਜਦੋਂ DGP line ਤੇ ਆ ਜਾਏ, ਆਪਣਾ ਆ ਜਾਏ, ਤਾਂ ਮਜਾਲ ਹੈ ਕਿਸੇ ਉਹ ਮਜਾਲ ਹੈ ਕਿਸੇ ਜੂਨੀਅਰ ਦੀ ਕਿ ਉਹ ਉਦੋਂ ਗਲਤ ਚਲਾ ਜਾਏ। ਤਾਂ ਵਨਸ ਅਗੇਨ ਕੋਈ ਕਾਸਟ ਨਹੀਂ ਹੁੰਦਾ, ਕੋਈ ਤੁਹਾਨੂੰ ਐਕਸਟਰਾ ਮੈਨ ਪਾਵਰ ਲੈਣੀ, ਕੋਈ ਇਨਵੈਸਟਮੈਂਟ ਨਹੀਂ ਕਰਨੀ, ਉਹੀ ਬੰਦੇ ਹੁੰਦੇ ਨੇ, ਉਹੀ ਕਰਾਉਣੇ। ਤੋ ਸਿਰਫ ਨੀਅਤ ਦੀ ਗੱਲ ਹੈ, ਇਹ ਆਪਾਂ ਕਰ ਲਈਏ ਤਾਂ ਕੋਈ ਪ੍ਰੋਬਲਮ ਹੀ ਕੋਈ ਨਹੀਂ ਹੈ।
ਇੱਕ ਪਾਸੇ ਤੁਸੀਂ ਕਿਹਾ ਕਿ ਸਿਸਟਮ ਦੇ ਵਿੱਚ ਜਿਹੜੇ ਟੌਪ ਤੇ ਬੈਠੇ ਨੇ, ਮੋਸਟ ਟੌਪ ਕੁਰਸੀਆਂ ਤੇ, ਇੱਕ ਤੇ ਉਹਨਾਂ ਦੀ ਨੀਅਤ ਸਹੀ ਹੋਵੇ, ਇੱਕ ਤੁਸੀਂ ਸੁਝਾਅ ਦਿੱਤਾ ਹੈ ਕਿ ਲੋਕਾਂ ਨੂੰ ਵੀ ਖੜੇ ਹੋਣਾ ਪੈਣਾ। ਜਦੋਂ ਘਟਨਾਵਾਂ ਵਾਪਰ ਰਹੀਆਂ ਲਗਾਤਾਰ, ਇਹ ਪੰਜਾਬ ਦੀ ਤਸਵੀਰ ਬਦਲਣ ਲਈ ਇਹੀ ਸੁਝਾਅ ਕੰਮ ਆ ਜਾਣਗੇ, ਹੋਰ ਇਸ ਤੋਂ ਇਲਾਵਾ ਕੀ ਕਰਨ ਦੀ ਲੋੜ ਆ?
ਨਾ ਨਾ, ਇਹੀ ਕੰਮ ਹੋਣਗੇ, ਹੋਰ ਕੁਛ ਨਹੀਂ ਹੋਣਾ। ਮੈਂ ਰਿਪੀਟ ਕਰ ਯਾਰ, ਸਾਰੇ ਦੇਖੋ ਜਿੰਨੇ, ਮੈਂ ਦੁਬਾਰਾ ਕਹਿ ਰਿਹਾ, ਜਿੰਨੇ ਆਪਣੇ ਪੁਰਾਣੇ ਪੋਲੀਟੀਸ਼ਨ ਨੇ ਸਾਰੇ ਪਰਖੇ ਨੇ 50-50 ਸਾਲ ਦੇ ਨੇ ਸਭ।
ਜੀ,
ਤੁਸੀਂ ਸਾਰਿਆਂ ਨੂੰ ਜਿਵੇਂ ਉਹ ਤੁਹਾਡੀ ਇੱਚੀ ਪਿੱਚੀ ਜਾਣਦੇ ਨੇ ਪੰਜਾਬ ਦੀ, ਅਸੀਂ ਵੀ ਉਹਨਾਂ ਦੀ ਕੈਰੈਕਟਰ ਜਾਣਦੇ ਹਾਂ। They are proven ਕਿ ਬਾਈ ਯਾਰ ਸਿੱਧੀ ਗੱਲ, ਇਹਨੇ ਬੰਦੇ ਜੇ 1 ਤੋਂ 18 ਤੇ ਆ ਗਏ, ਅੱਗੇ ਕੁਝ ਕਹਿਣ ਦੀ ਲੋੜ ਹੈ? ਤਾਂ ਸਾਹਮਣੇ ਹੈਗਾ। ਤੇ ਇਹਦੇ ਪਬਲਿਕ ਨੂੰ ਹੁਣ ਜਾਗਣਾ ਪਏਗਾ, ਨਵੇਂ ਬੰਦਿਆਂ ਨੂੰ ਲਿਆਉਣਾ ਪਏਗਾ। ਔਰ ਇਹਦੇ ਮੈਂ ਇੱਕ ਹੋਰ ਅੱਜ ਕੱਲ੍ਹ ਜਿਵੇਂ ਅੱਜ ਕੱਲ੍ਹ ਚੱਲਣ ਡਿਆ ਕੀ ਕੀ ਦਾ ਪਾਰਟੀਆਂ ਦੇ ਉਹ ਕੀ ਇਨਵੈਂਟਰੀਆਂ ਹੋ ਰਹੀਆਂ ਨੇ, ਹਰ ਬੰਦੇ ਦਾ ਫਰਜ਼ ਹੈ ਜਿਹੜਾ ਵੀ ਬੰਦਾ ਸਿਲੈਕਟ ਕਰੋਗੇ ਅਖੀਰ 'ਚ, ਭਾਵੇਂ ਤੁਸੀਂ ਕਹਿੰਦੇ ਚੰਗਾ ਬੰਦਾ, ਜਿਹੜਾ ਵੀ ਸਿਲੈਕਟ, ਪਹਿਲਾਂ ਉਹਨੂੰ ਤੁਸੀਂ ਲੈ ਕੇ ਜਾਓਗੇ ਗੁਰਦੁਆਰੇ, ਕਹੋਗੇ ਇੱਥੇ ਰੱਖ ਹੱਥ ਕਿ ਜੇ ਮੈਂ ਪੰਜਾਬ ਦੇ ਨਾਲ ਜਿਸ ਤਰ੍ਹਾਂ ਜੋ ਇਹਨਾਂ ਪੁਰਾਣੇ ਨੇ ਕੀਤਾ ਤੇ ਮੇਰਾ ਵੀ ਕੱਖ ਨਾ ਰਵੇ। ਜੇ ਉਹ ਕਹਿ ਦੇ ਬਿਲਕੁਲ ਚੱਲੋ, ਜੋ ਨਹੀਂ ਕਹਿੰਦਾ ਨਾਲ ਖੜਨ ਦਾ ਹੱਥ ਨਹੀਂ। ਕਿਉਂਕਿ ਸਾਫ਼ ਦੀ ਗੱਲ ਹੈ, ਹੁਣ ਸਾਰਿਆਂ ਨੂੰ ਪਤਾ ਹੈ ਜੇ ਗੁਰੂ ਦੇ ਅਗੇਂਸਟ ਜਾਓਗੇ, ਬਾਦਲਾਂ ਦਾ ਕੀ ਹਾਲ ਹੋਇਆ, ਰਾਜੇ ਦਾ ਕੀ ਹਾਲ ਹੋਇਆ, ਸਾਰਿਆਂ ਨੇ ਸਹੁੰ ਚੁੱਕੀਆਂ ਸੀ ਨਾ, ਚੁੱਕਿਆ। ਤੇ ਹੁਣ ਆ ਜਿਹੜੇ ਸਾਡੇ ਵੀ ਆ ਜਿਹੜੇ ਨਵੇਂ ਆ ਵੀ, ਇਹ ਵੀ ਸਹੁੰ ਚੁੱਕੀ ਆਏ ਸੀ ਨਾ। ਇਹ ਤਿੰਨੋਂ ਸਰਕਾਰਾਂ ਇਹਦੇ ਸਿਰ ਤੇ ਹੀ ਆਈਆਂ ਸੀ ਨਾ। ਹੁਣ ਤੁਹਾਡੇ ਤੇ ਵੇਖ ਲਓ ਹਾਲ ਕੀ ਇਹਨਾਂ ਦਾ। ਤੇ ਇਹਨਾਂ ਇਹ ਤੁਹਾਨੂੰ ਲੈਣਾ ਪਿਆ ਕਿ ਜਿਹੜਾ ਵੀ ਆਏ, ਜੋ ਵੀ ਆਏ, ਕਹਿੰਦਾ ਵੀ ਇਹ ਤੈਨੂੰ ਆਦਤ ਲੈਣੀ ਪੈਣੀ ਆ ਕਿ ਜੇ ਮੈਂ ਇਹਨਾਂ ਵਰਗਾ ਹੋਵਾਂ ਤੇ ਮੇਰਾ ਵੀ ਕੱਖ ਨਾ ਰਹੇ। That is the litmus test. ਇਹ ਕਰਾਂਗੇ ਤਾਂ ਗੱਲ ਬਣਨੀ ਹੈ, ਅਦਰਵਾਈਜ਼ ਤੇ ਫਿਰ ਤੁਹਾਨੂੰ ਪਤਾ ਹੀ ਹੈ ਜਦੋਂ ਇਹ ਆਏ ਸੀਗਾ ਕੀ ਬਦਲਾਅ ਬਦਲਾਅ ਕਰਦੇ, ਇਹ ਬਦਲਾਅ ਹੈ? ਹੈਂ, ਪੰਜਾਬ ਨੂੰ ਲੁੱਟ ਕੇ ਖਾ ਗਏ ਤੁਸੀਂ ਯਾਰ। ਹੁਣ ਅੱਖਾਂ ਦੇ ਸਾਹਮਣੇ ਫਿਰ ਪੰਜਾਬੀ ਸੁੱਤੇ ਕਾਹਦੇ ਲਈ ਹੋ? ਆ ਤੁਹਾਡੇ ਸਾਹਮਣੇ ਸਾਰੇ ਦਿੱਲੀ ਦੇ ਨਕਾਰੇ ਬੰਦੇ ਇੱਥੇ ਆ ਕੇ ਸਿਰ ਤੇ ਬਹਿ ਗਏ ਨੇ ਤੁਹਾਡੇ। ਅਰੇ ਤੁਸੀਂ ਅੱਜ ਤੱਕ ਮੂੰਹ ਹੀ ਨਹੀਂ ਖੋਲ੍ਹਣ ਡਿਆ ਕੋਈ ਹੈ ਤੁਹਾਡੇ ਜਿਹੜੇ ਬੜੇ ਕਾਂਗਰਸੀ ਹੈ ਤੇ ਜਿੰਨੇ ਵੀ ਬੰਦੇ ਨੇ ਪੁਰਾਣੇ ਆ, ਉਹ ਵੀ ਤੁਸੀਂ ਚੁੱਪ ਕਿਵੇਂ ਬਹਿ ਸਕਦੇ ਹੋ? ਦੈਟ ਮੀਨ ਜਦੋਂ ਪਾਵਰ ਚਾਹਾਂਗਾ ਉਦੋਂ ਹੀ ਗੱਲ ਕਰਨੀ ਹੈ। ਹੁਣ ਕਿਉਂ ਨਹੀਂ ਬਾਹਰ ਨਿਕਲਦੇ ਪਏ? ਜਿੰਨੇ ਵੀ ਪੋਲੀਟੀਕਲ ਬੰਦੇ ਨੇ, ਜਿੰਨੇ ਵੀ ਆ ਕੁੜਤੇ ਪਜਾਮੇ ਦੇ ਕੀ ਫੋਰਚੂਨਾਂ ਵਾਲੇ ਹੋ, ਅਰੇ ਬਾਹਰ ਆਓ। 25,000 ਏਕੜ ਤੁਹਾਡੀ ਇਸ ਕਰਨ, 25,000 ਏਕੜ ਵਿੱਚ ਜਿੰਨਾ ਚੰਡੀਗੜ੍ਹ ਹੈ ਨਾ, ਆਲਮੋਸਟ ਨਵਾਂ ਕਿਤੇ ਆਪਣਾ ਵਸਾਉਣ ਜਾ ਰਹੇ ਹੋ ਤੁਸੀਂ, ਤਾਂ 25,000 ਉਜਾੜਨ ਜਾ ਰਹੇ ਹੋ। ਤਾਂ ਮੈਂ ਯਾਰ ਇੱਕ ਬਿਗ ਚੰਕ ਆਫ ਪੰਜਾਬ ਦਾ ਉਜੜਨ ਜਾ ਰਿਹਾ, ਤਾਂ ਕੋਈ ਬਾਹਰ ਹੈ ਹੀ ਨਹੀਂ, ਗੱਲਾਂ ਹੀ ਗੱਲਾਂ। ਇਹ ਤਾਂ ਤੁਹਾਨੂੰ ਜਜ਼ਬਾਤੀ ਬਣਨਾ ਪਏਗਾ, ਬਾਹਰ ਆਉਣਾ ਪਏਗਾ, ਔਰ ਮੁੰਡਿਓ ਤੁਹਾਨੂੰ ਹੀ ਆਉਣਾ ਪਏਗਾ, ਕਿਉਂਕਿ ਸਾਡੀ ਤਾਂ ਜ਼ਿੰਦਗੀ ਹੋ ਚੁੱਕੀ ਜੇ, ਤੁਹਾਡੇ ਨਾਲ ਆ, ਪਰ ਤੁਸੀਂ ਆਪਣਾ ਸੋਚੋ, ਆਪਣੇ ਬੱਚਿਆਂ ਦਾ ਸੋਚੋ ਤੇ ਅੱਗੇ ਚੱਲੋ।
ਕਹਿੰਦੇ ਆਪਣੇ ਆਪ ਨੂੰ ਬਚਾਓ ਤੇ ਪੰਜਾਬ ਬਚੇਗਾ। ਤੇ ਜੇ ਚਲੋ ਪੰਜਾਬ ਨੂੰ ਪਿਆਰ ਕਿੰਨੇ ਕਰਦੇ ਰਹੇ, ਆਪਣੇ ਆਪ ਨੂੰ ਤੇ ਪਿਆਰ ਕਰਦੇ ਹੋ, ਤਾਂ ਆਪਣੇ ਆਪ ਨੂੰ ਸੰਭਾਲੋ, ਪੰਜਾਬ ਆਪੇ ਸੰਭਲ ਜਾਏਗਾ। Time to wake up.
ਬਹੁਤ ਸ਼ੁਕਰੀਆ ਜੀ।
Thank you, thank you ਜੀ।
ਤਾਂ ਗੁਰਦੀਪ ਸਿੰਘ ਘੁੰਮਣ ਜੀ, ਰਿਟਾਇਰਡ ਕੈਪਟਨ, ਜਿਨ੍ਹਾਂ ਨੇ ਲੰਮਾ ਸਮਾਂ ਖੁਦ ਆਰਮੀ 'ਚ ਸੇਵਾਵਾਂ ਦਿੱਤੀਆਂ ਨੇ, ਪਰ ਨਾਲ ਹੀ ਉਹਨਾਂ ਨੇ ਕੁਝ ਸੁਝਾਅ ਦਿੱਤੇ ਨੇ, ਖਾਸ ਕਰਕੇ ਸਿੱਧੂ ਮੂਸੇਵਾਲੇ ਦੀ ਤੀਜੀ ਬਰਸੀ ਦੇ ਮੌਕੇ। ਇਹਨਾਂ ਨੇ ਇੱਕ ਵੀਡੀਓ ਜਾਰੀ ਕੀਤਾ, ਜਿਸ ਕਰਕੇ ਅਸੀਂ ਵੀ ਜ਼ਰੂਰੀ ਸਮਝਿਆ ਕਿ ਕਿਉਂ ਨਾ ਇਹਨਾਂ ਨਾਲ ਗੱਲ ਕੀਤੀ ਜਾਵੇ। ਤਾਂ ਇਹਨਾਂ ਦੇ ਵਿਚਾਰਾਂ ਬਾਰੇ ਤੁਹਾਡਾ ਕੀ ਖਿਆਲ ਹੈ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਇਹਨਾਂ ਦੇ ਦਿੱਤੇ ਹੋਏ ਸੁਝਾਅ ਪੰਜਾਬ ਨੂੰ ਰੰਗਲਾ ਬਣਾਉਣ 'ਚ ਵਾਕਈ ਕਿੰਨਾ ਕੰਮ ਆ ਸਕਦੇ ਨੇ, ਇਸ ਦੇ ਬਾਰੇ ਵੀ ਜ਼ਰੂਰ ਟਿੱਪਣੀ ਕਰਿਓ। ਫਿਲਹਾਲ ਬਣੇ ਰਹੋ ABC Punjab ਦੇ ਨਾਲ।